ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਮਿੱਤਰੋ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਲੈ ਕੇ ਆਇਆ ਤੁਹਾਡੇ ਵਾਸਤੇ ਜਸਵੰਤ ਦਾ 10 ਫੁੱਟਾ ਸੁਪਰ ਸੀਡਰ ਤੇ 90 49 ਟਰੈਕਟਰ ਆ ਇਹ ਪ੍ਰੀਤ ਦਾ, 90 HP। ਇਹ ਹੈਗਾ 10 ਫੁੱਟਾ। ਇਹ ਬਈ ਆਹਾ ਹੁਣ ਐਡਾ ਟਰੈਕਟਰ ਆ 90 49 ਤੇ ਇਹਦੇ ਮੂਹਰੇ weight ਵੀ ਪੂਰਾ ਗਾ ਤੇ ਤਾਂ ਵੀ ਇਹਦੇ ਪੈਰ ਨਹੀਂ ਲੱਗਣ ਦਿੰਦਾ ਇਹ ਟਰੈਕਟਰ। ਤਾਂ ਇਹ ਸੱਚੇ ਸੁਪਰ ਸੀਡਰ ਆਹ ਟਰੈਕਟਰ ਦੇ, ਕਿਉਂ weight ਬਹੁਤ ਜ਼ਿਆਦਾ ਹੋ ਜਾਂਦਾ। ਆਹ ਦੇਖੋ ਪੂਰਾ ਭਰਿਆ ਹੋਇਆ ਵਾ ਰੇਕਾਂ ਨਾਲ ਅੱਗੇ ਖੁੱਲਾ ਬਾਈ, ਇੱਕ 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 ਪਲੇਟ ਹੋਰ ਆਊਗੀ, ਇਹ 8 ਪਲੇਟਾਂ ਆਈਆਂ। ਤੇ ਟਰੈਕਟਰ ਵੈਸੇ ਕੋਈ ਨਜਾਇਜ਼ ਲੋਡ ਲੂਡ ਨਹੀਂ ਲੈਂਦਾ, ਜਮਾਂ ਨਾਰਮਲੀ ਚੱਲੀ ਜਾਂਦਾ। ਇਹ ਹੁਣ ਇਹ ਚੌਥੇ ਲੋ ਦੀ ਸਪੀਡ ਆ ਇਹਦੀ ਨਾ, ਅੱਜ ਤੀਜੇ ਦੀ, ਇਹ ਹੁਣ ਤੀਜੇ ਲੋ ਚੱਲ ਰਿਹਾ ਗਾ। ਤੇ ਬਈ ਤੇਲ ਦਾ ਜੇ ਤੁਹਾਨੂੰ ਦੱਸੀਏ ਵੀ ਇਹ ਤੇਲ ਬਈ ਟਾਈਮ ਦੇ ਹਿਸਾਬ ਤੇ ਖਾਂਦਾ ਇਹ ਟਰੈਕਟਰ। ਜਿੰਨਾ ਕੁ ਤੁਸੀਂ ਮੰਨ ਲਓ ਤੱਪੜ ਵਾਹਣਾ, ਗੇਅਰ ਛੋਟਾ ਹੋ ਗਿਆ ਤਾਂ ਇਹ 13 ਲੀਟਰ ਵੀ ਖਾ ਲੈਂਦਾ, ਜੇ ਰੈਲਾ ਰਹਿ ਗਿਆ ਤਾਂ 8 ਲੀਟਰ ਵੀ ਖਾਂਦਾ। ਲਓ ਆਹ ਦੇਖ ਲਓ, ਇੱਥੇ ਮੱਥੇ ਤੇ ਇਹਨੂੰ ਵੀ ਖੜਾ ਕਰ ਦਿੰਦਾ ਇਹ। ਬਾਕੀ ਇੱਕ ਟਰੈਕਟਰ ਦੇ ਤੋਰੇ ਬਹੁਤ ਵਧੀਆ। ਉਹ ਇਹ ਬਸ ਇਹ 100 RPM drop ਕਰਕੇ ਚੱਲਦਾ ਗਾ, ਮਤਲਬ 1500 ਤੇ ਛੱਡਦੇ ਆ, ਬਸ 1400 ਤੇ ਵਧੀਆ ਚੱਲੀ ਜਾਂਦਾ ਨਾ, ਟਰੈਕਟਰ ਕੋਈ ਔਖਾ ਨਹੀਂ ਹੁੰਦਾ ਤੇ ਪੂਰਾ ਵਧੀਆ ਚੱਲਦਾ। ਇਹ ਵੀ ਤੁਹਾਨੂੰ ਦਿਖਾ ਦਿੰਦੇ ਆ RPM ਵੀ। ਤੀਜੇ ਜਾਂ ਹੁਣ ਹਨਾ, ਉਹ ਪੀਲਾ ਲੀਵਰ ਆ ਇਹਦਾ, ਪੀਲਾ ਲੀਵਰ ਆ ਆ ਵੀ ਇੱਥੇ ਇਹ ਬੰਨੀ ਹੋਈ ਹੈ ਇਹਦੀ, ਤਾਂ ਸਹੀ ਆ, ਡੂੰਘਾਈ ਵੀ ਸਹੀ ਆਉਂਦੀ ਹੈ।
ਫਿਰ ਮਗਰੋਂ ਤਵੇ ਉੱਚੇ ਹੋ ਜਾਂਦੇ ਆ।
ਤਵੇ ਉੱਚੇ ਹੋ ਜਾਂਦੇ ਜੇ ਆਪਾਂ ਜ਼ਿਆਦਾ ਉਹ ਕਰੀਏ। ਇੱਥੇ ਪੂਰਾ ਸਹੀ ਆ। ਆਏ ਹੋਏ ਟਰੈਕਟਰ ਜਮਾਂ ਨਾਰਮਲ ਚੱਲੀ ਜਾਂਦਾ, ਕੋਈ ਲੋਡ ਨਹੀਂ ਲੈਂਦਾ, ਕੋਈ ਕੁਛ ਨਹੀਂ। ਬਾਕੀ ਜੇ ਬਈ ਹੁਣ ਆਪਾਂ ਨਜਾਇਜ਼ ਧੱਕਾ ਕਰਾਂਗੇ ਫੇਰ ਤਾਂ ਟਰੈਕਟਰ ਲੋਡ ਲਊ ਹੀ ਲਊ। ਤੇ ਤੋਰੇ ਵਾਲੇ ਸੋਹਣੇ ਆ, ਜਿੰਨਾ ਮਰਜ਼ੀ ਵਧਾਈ ਚੱਲ ਇਹਨੂੰ ਹੌਲੀ ਹੌਲੀ। ਸਫਾਈ ਦੇਖ ਲਓ, ਸਫਾਈ ਦਾ ਇਹ ਪਹਿਲਾਂ ਵਾਹਿਆ ਹੋਇਆ ਵਾਹਣ।
ਤੇ ਉਧਰ ਚੱਲੀ ਜਾਂਦਾ ਹਾਲੈਂਡ 36 ਦੀ, ਉਹ ਵੀ ਦਿਖਾਉਣੇ ਤੁਹਾਨੂੰ ਜਾ ਕੇ। ਇੱਕ ਵਾਰੀ ਮੋੜ ਕੇ ਇੱਕ ਵਾਰੀ ਮਾੜਾ ਚੌਥਾ ਲਾ ਕੇ ਦੇਖੋ,
ਸਫਾਈ ਘਟ ਜਾਂਦੀ ਆ।
ਸਫਾਈ ਘਟ ਜਾਂਦੀ ਆ।
ਉਹ ਆਂਦਾ ਫਿਰ ਇਹ ਰਾਹ ਵਾਲਾ ਉਹਦੇ ਚਲਾਵਾਂਗੇ।
ਕਿਵੇਂ ਰਾਹ ਤੇ ਆ, ਇਹ ਤਾਂ ਹੌਲੀ ਹੌਲੀ ਬੀਜੂ
ਇਹ ਰਾਹ ਤੇ ਆ ਜਾਂਦਾ ਫਿਰ ਚਾਚਾ ਕਹਿੰਦਾ ਭੈੜਾ ਜਿਹਾ ਲੱਗਦਾ। ਤਾਈਓ ਤਾਂ ਉਹਨੂੰ ਨੀ ਇੱਧਰ ਲਾਇਆ।
ਸਫਾਈ। ਉਹ ਬਾਹਲਾ ਭੱਜਿਆ ਫਿਰਦਾ, ਮੈਂ ਵੀ ਐਂ ਰੱਖੀ ਜਾਂਦਾ,
ਤੀਜਾ ਲਾਈ ਬੈਠਿਆ ਉਹਦਾ ਇਹ।
ਬਾਹਲਾ ਤੁਰੀ ਜਾਂਦਾ ਉਹ। ਇੱਕ ਉਹ ਵੀ ਹੁਣ ਸੈੱਟ ਹੋਇਆ, ਉਹਦੇ ਪਹਿਲੇ ਦਿਨ ਉਹਦੇ ਸਾਨੂੰ ਬਾਹਲਾ ਤੰਗ ਕਰਿਆ। ਜੇ ਤਾਂ ਅਸੀਂ ਪਹਿਲੇ ਜਿਹਦਾ 2200 ਦੇ ਛੱਡ ਦੇ ਸੀ ਉਹਨੂੰ, ਸਿੱਧਾ 1700 ਤੇ ਆ ਜਾਂਦਾ ਸੀ। ਉਹ ਚੱਕਰ ਨਹੀਂ ਨਾ ਮਿਲਿਆ ਸੀ ਉਹਦੇ,
ਓਏ ਇੱਕ ਚੱਕਰ ਇੱਕ ਨਾ ਚਲਾਉਣ ਵੇਲੇ ਡੰਡਾ ਡੁੰਡਾ ਸੈੱਟ ਕਰਕੇ ਚੱਲੇ ਫੇਰ।
ਸੈੱਟ ਕਰਕੇ ਚਲਾਵੇ ਜਮਾ। ਤੇ ਉਸ ਤੋਂ ਬਾਅਦ ਉਹ ਉਦੋਂ ਬਾਅਦ ਪਹਿਲੇ 'ਚ ਹੀ ਵਧੀਆ ਚੱਲਦਾ ਸੀ ਉਹ, ਹੁਣ ਉਹ ਪੂਰਾ ਘੈਂਟ ਚੱਲਦਾ ਪੂਰਾ ਵਧੀਆ। ਉੱਥੇ ਤਾਂ ਹੀ ਤਾਂ ਗਰਾਰੀਆਂ ਬੱਲਾ ਤੂੰ ਉਹ ਵੀ ਸੱਦ ਜਾਂਦਾ
ਉਹ ਤਾਂ ਕਹਿੰਦੇ ਕਹਿੰਦੇ ਟਰੈਕਟਰ ਨੂੰ ਬੰਦ ਕਰ ਦਿੰਦਾ।
ਕਹਿੰਦੇ। ਉਦੋਂ ਆਪਾਂ ਦੇਖਿਆ ਤਾਂ ਹੈ, ਮੈਂ ਤਾਂ ਇਹਨੂੰ ਹੀ ਸਾਹ ਘੱਟਣ ਲਾ ਦਿੰਦਾ ਸੀ, ਉਹ ਨਵੇਂ ਨਹੀਂ ਮਿਲਾਉਂਦਾ
ਇਹਦੇ ਨਾਲ ਤਾਂ ਚੱਕਰ ਹੀ ਨਹੀਂ ਮਿਲਾਉਂਦਾ। ਇਹਦੇ ਨਾਲ ਤਾਂ ਚੱਕਰ ਹੀ ਨਹੀਂ ਮਿਲਾਉਂਦਾ ਜਮੇ ਹੀ ਨਹੀਂ ਫਿਰ। ਉਹਦੇ ਪੀਟੀਓ ਚੱਕਰ ਜ਼ਿਆਦੇ ਆ ਨਾ।
ਇਹ ਜ਼ਿਆਦੇ ਆ। ਸਫਾਈ ਬਹੁਤ ਵਧੀਆ ਲਿਆਉਂਦਾ ਯਾਰ ਇਹ। ਉਦੋਂ ਮੈਂ ਦੇਖਿਆ ਸੀ, ਉਹਦੇ ਹੀ ਲੇਟ ਹੋ ਗਈ ਤੇ ਪਰਮੀ ਪਹਿਲੇ ਦਿਨ ਚਲਾ ਕੇ ਆਇਆ ਵਾ।
ਹਾਂ
ਪੂਰਾ ਘੈਂਟ ਬਹੁਤ ਵਧੀਆ ਵਾਹਣ ਬਣਾਇਆ ਸੀਗਾ। ਆਏ ਕਿੰਨਾ ਕਿੰਨਾ ਵਾਹਣ ਵੀ ਦਿੱਤਾ ਹੁਣ, ਮਤਲਬ ਵੀ ਤੜਕੇ ਆ ਕੇ।
ਅੱਜ ਅਸੀਂ ਮੈਨੂੰ ਲੱਗਦਾ ਇਹ 9 ਕਿੱਲੇ ਵਾਹਣਾ ਸਾਰਾ।
ਹਾਂ
ਬਸ 2 ਕਿੱਲੇ ਵਾਹਣ ਰਹਿ ਗਿਆ।
ਠੀਕ
ਚਾਚੇ ਨੇ ਤਾਂ ਕਿੱਲਾ ਹੀ ਵੀ ਜਾਊ ਮੈਨੂੰ ਲੱਗਦਾ ਸਾਰਾ।
ਰਾਤ ਦਾ ਹੌਲੀ ਹੌਲੀ ਇਹ ਨਵੇੜ ਦਾ ਵੀ ਬਹੁਤ ਜ਼ਿਆਦਾ ਹੈਗਾ।
ਤੇ ਹਾਂ ਇੱਕ ਆਇਆ ਸੀ ਉਹ ਦਿਨ ਸੀ ਉਧਰ ਸਫਾਈ
ਉਹ ਵੀ ਵਧੀਆ ਲੱਗ ਕੇ 11-12 ਕਿੱਲੇ ਤੋਂ ਨਵੇੜ ਦਿੰਦਾ ਉਹ ਜੇ ਟਾਈਮ ਨਾਲ ਲੱਗੂ ਤੜਕੇ।
ਜਮਾ ਆਰਾਮ ਦਰਿਆ ਜੇ ਐਂ ਬੀਜਣੇ ਆ ਤਾਂ। ਕੱਲ ਮੈਂ ਖਾਨੇ ਪਾ ਗਿਆ ਮੇਰਾ ਆਈ ਨਾ ਖੁਸ਼ਕੀ ਗਏ ਤੇ ਅਸੀਂ ਤਵੀਆਂ ਵੱਜੀਆਂ ਹੋਈਆਂ ਸੀਗੀਆਂ।
ਹਾਂ
ਮੈਨੂੰ ਲੱਗਦਾ ਸੀ ਮੈਂ 3 ਕੁ ਵਜੇ ਲੱਗਿਆ।
ਠੀਕ
3 ਵਜੇ ਦਾ 3.5 ਕਿੱਲੇ ਵਾਹਣ ਬੀਜ ਕੇ ਤੇ ਕਿੰਨੂ ਕੋਲ ਵਗ ਗਏ।
ਅੱਛਾ।
ਤੇ ਕਿੰਨੂ ਉਹ ਸੁਸਾਇਟੀ ਵਾਲਾ ਸੁਪਰ ਸੀਡਰ ਪਾਈ ਬੈਠਾ।
ਹਾਂ ਹਾਂ
ਤੇ ਮੈਂ ਕਿਹਾ ਉਦੋਂ ਕਹਿੰਦੇ ਬੀਜਦਾ ਨਹੀਂ ਬੀਜਦਾ ਨੀ, ਮੈਂ ਲਿਆ ਤੇਲ ਚੱਕ ਕੇ ਤੇ ਬੀਜ। ਤੇ ਰਾਤ ਨੂੰ ਬੀਜਣ ਲੱਗ ਗਿਆ। ਉਹਨੇ ਤੇਲ ਕਿੱਲਾ 1.5 ਕਿੱਲਾ ਬੀਜਿਆ, ਮੈਂ 4 ਕਿੱਲੇ ਵਾਹਣ ਬੀਜਦਾ।
ਹਾਂ
ਉਹਦੇ ਵੀ ਆਈ ਸੀ।
ਇਹ ਟਰੈਕਟਰ ਵੀ ਫਿਰ ਇਹ ਬਹੁਤ ਵੱਡਾ ਹੈ ਸੁਪਰ ਆ ਇਹਦੇ ਮਗਰ ਸਹੀ ਆਹੀ ਹੈ।
ਹਾਂ ਬੜੀ ਲੱਜਤ ਆਈ ਭੈਣ ਦੀ। ਤੇ 12 ਵਜੇ ਪੈ ਗਏ ਸੀ ਅਸੀਂ।
ਅੱਛਾ
ਮੈਂ ਮੱਲਾ ਕੱਲ ਨੂੰ ਵਧੀਆ ਵਾਹਣ ਬੀਜੀ ਗਿਆ।
ਬਹੁਤ ਵਧੀਆ ਬਾਹਰ ਦਾ ਬਹੁਤ ਨਵੇੜ ਦਿੰਦਾ। ਮੈਂ ਜਿਵੇਂ ਹੁਣ ਤੈਨੂੰ ਹਿਸਾਬ ਆਇਆਗਾ ਤੇ ਉਵੇਂ ਵੀ ਹਿਸਾਬ ਨਾਲ ਚਲਾਵੇ, ਨਜਾਇਜ਼ ਤਾਂ ਫਿਰ ਧੱਕਾ ਤਾਂ ਯਾਰ ਮਾੜਾ ਹੀ ਹੁੰਦਾ।
ਹਾਂ ਉਹ ਕਰਦਾ ਹਿਸਾਬ ਚ।
ਹਾਂ,
ਉਹ ਫਿਰ ਜਿਹੜਾ ਉਹੀ ਕਰਦਾ ਹਿਸਾਬ ਚ।
ਉਹੀ ਕਰਦਾ।
ਉਹ ਕਹਿੰਦਾ ਇੱਥੇ ਰੱਖ ਬਸ। ਮੈਂ ਕਿਹਾ
ਉਹ ਆਇਆ ਨਾ ਇੱਕ ਨਰਮਲ ਤੇ ਯਾਰ ਆਪਾਂ ਨੂੰ ਹੀ ਨਾ 2 ਰੁਪਏ ਬਚੇ, ਫਿਰ ਉਹਦਾ ਕੋਈ ਫਾਇਦਾ ਵੀ ਨਹੀਂ। ਤੇ ਹੁਣ ਮੰਨ ਲਾ ਜਿਵੇਂ 2013 ਲੀਟਰ ਖਾ ਗਿਆ ਇਹ, ਠੀਕ ਆ, ਤੇ
ਦਿਲਬਾਗ ਦੇ ਜਮਾ ਯਾਰ। ਮੈਂ ਖੁਦ ਲਾਰਾਂ ਨੂੰ ਅੱਗ ਲੱਗੀ ਹੋਈ ਸੀ, ਸਾਡੇ ਇਕੱਲੇ ਕਰਕੇ ਸੀ, 4.5 ਕਿੱਲਿਆਂ ਚ ਇੱਕ ਟੈਂਕੀ ਤੇਲ ਦੀ ਖਾ ਗਿਆ।
ਕੱਲੇ ਕਰਤੇ ਸੀ ਖਾ ਜਾਂਦਾ ਬਈ।
ਹੁਣ ਕੋਈ ਕੁਛ ਮਰਜ਼ੀ ਕਹੀ ਚੱਲੇ।
ਉਦੋਂ ਨਹੀਂ ਸੀ ਆਪਣੇ ਜਦੋਂ ਪਹਿਲੀ ਵਾਰੀ ਆਪਾਂ ਉਹ ਛੋਟੇ ਪ੍ਰੀਤ ਤੇ ਚੜਾਇਆ ਆਪਣੇ ਖਾਨੇ ਵਾਲੇ, ਉਦੋਂ ਉਹ ਵੀ ਖਾ ਗਿਆ ਸੀ।
ਹਾਂ ਹਾਂ ਯਾਰ, ਕਹੀ ਕੁਛ ਮਰਜ਼ੀ ਜਾਵੇ,
ਖਾ ਜਾਂਦਾ ਬਈ ਫਿਰ। ਤੇ ਇਹਦਾ ਬਾਕੀ ਯਾਰ ਪਾਵਰ ਹੀ ਵੱਡੀ ਆ ਟਰੈਕਟਰ ਦੀ, ਤੋਰੇ ਫਿਰ ਚ ਵੀ ਵੱਧ ਖਾਂਦਾ ਆ।
ਇਹਦਾ ਤੋਰੇ ਫੇਰੇ ਚ ਵੀ ਵੱਧ ਖਾ ਜਾਂਦਾ ਥੋੜਾ ਜਿਹਾ।
ਲਓ ਬਈ, ਹੁਣ ਉਹ ਵੀ 36 ਦੀ ਦਿਖਾਵਾਂਗੇ। ਤਾਂ ਧੰਨਵਾਦ ਆ, ਵੀਡੀਓ ਇੱਥੇ ਹੀ ਖਤਮ ਕਰਦੇ ਆ।